ਮਾੜਾ ਮੋਟਾ ਬੰਦਾ ਟੌਰ ਵੀ ਬਣਾ ਕੇ ਵੀ ਲੈ।
ਅੱਛਾ, ਮਤਲਬ ਸਾਰਾ ਸਮਾਨ ਫੜਾਉਣਾ ਏ।
ਹੋਰ ਕਿਆ।
ਠੀਕ ਆ, ਲੈ ਫਿਰ।
ਉਹ ਬੇਅਕਲੋ, ਜਦ ਤੁਸੀਂ ਵੀਡੀਓ ਬਣਾਉਂਦੇ ਹੋ, ਪਾਉਣ ਤੋਂ ਪਹਿਲਾਂ ਇੱਕ ਵਾਰ ਚੈੱਕ ਤਾਂ ਕਰ ਲਿਆ ਕਰੋ ਅਸੀਂ ਕੀ ਗਲਤੀ ਕੀਤੀ ਹੈ ਕੀ ਨਹੀਂ। ਜਿਵੇਂ ਬਣਾਈ ਉਦਾਂ ਹੀ ਪਾ ਦੇਣੇ। ਉੱਦਾਂ ਤਾਂ ਡੱਡ ਕਹਿੰਦੀ ਅਸੀਂ ਮਿਹਨਤ ਬਹੁਤ ਕਰਦੇ ਹਾਂ, ਤੁਹਾਡੇ ਤੋਂ ਆਪਣੀ ਵੀਡੀਓ ਤਾਂ ਦੇਖ ਨਹੀਂ ਹੁੰਦੀ ਪਾਉਣ ਤੋਂ ਪਹਿਲਾਂ। ਇੱਕ ਵਾਰੀ ਦੇਖ ਤਾਂ ਲੈਂਦੇ ਉਹ ਕੀ ਕਰ ਰਹੀ ਹੈ। ਕਿਉਂ ਆਪਣੀ ਮਾਂ ਦੀ ਬੇਇੱਜ਼ਤੀ ਕਰਵਾਉਣ ਲੱਗੇ ਹੋ ਲੋਕਾਂ ਸਾਹਮਣੇ?
ਮੈਂ ਤੁਹਾਨੂੰ ਇੱਕ ਇਨਸੀਡੈਂਟ ਦੱਸਦੀ ਆ।
ਥੋੜੀ ਹੋ ਜਾਂਦੀ ਹੈ।
ਇਨਸੀਡੈਂਟ ਆਇਆ, ਜਿਵੇਂ ਹੁਣ ਦੇਖੋ ਆਪਣੇ ਪਾਪਾ ਜੀ ਹੋ ਗਏ, ਮੇਰੇ ਦਾਦਾ ਜੀ ਹੋ ਗਏ, ਹਨਾ, ਠੀਕ ਆ, ਉਹਨਾਂ ਦੀ ਗੱਲ ਕਰਦੇ ਆ ਤੁਸੀਂ, ਮਤਲਬ ਵੀ ਇਹ ਪਾ ਨਹੀਂ ਸਕਦੇ।
ਹੂੰ ਹੂੰ ਹੂੰ
ਹਾਂਗਕਾਂਗ ਚਲੇ ਗਏ, ਪਾਪਾ ਨੇ ਇੱਕ ਲੋਅਰ ਦੇ ਲਈ ਚੋਰੀ ਤੇ ਇੱਕ ਸ਼ਰਟ ਦੇ ਲਈ।
ਹੂੰ
ਵੀ ਹੁਣ ਜਿਹੜਾ ਦੂਸਰਾ ਦਾਦਾ ਉਹ ਤਾਂ ਪਾ ਲੈਂਦਾ, ਤੁਹਾਨੂੰ ਪਤਾ ਭਗਤ ਜਿਹੜਾ ਉਹ ਆ ਤੇਰਾ ਭਗਤ ਚਾਚਾ, ਮਤਲਬ ਪਾਪਾ ਨਾਲ ਦਾ ਵੀ ਆਪਣੇ ਚਾਚੇ ਦਾ ਡੈਡੀ, ਉਹ ਪਾ ਲੈਂਦੇ ਨੇ ਲੋਅਰ ਸ਼ਰਟ, ਠੀਕ ਹੈ।
ਹੂੰ।
ਲੈ ਗਈ ਉੱਥੇ ਪਾਪਾ ਜੀ ਦੀ ਵੀਡੀਓ ਦੇਖਿਓ, ਪਾਪਾ ਜੀ ਹੋਰੀ ਤਰ੍ਹਾਂ ਤੁਰਦੇ ਆ। ਮੈਨੂੰ ਤਾਂ ਕੁੜਤਾ ਪਜਾਮਾ ਹੀ ਦੇ ਦੋ, ਮੈਂ ਤੇ ਨਹੀਂ ਪਾ ਹੁੰਦੀ ਇਹ ਚੀਜ਼।
ਫਿਰ ਗੱਲ ਉਹੀ ਆ ਨਾ ਜਿਹੜੇ
ਗੱਲ ਤਾਂ ਉੱਥੇ ਹੀ ਆ ਗਈ।
ਇਹ ਲਾਈਟ ਤਾਂ ਐਵੇਂ ਚੱਕ ਲੈਂਦੇ ਆ ਜਿਵੇਂ ਸ਼ੋਰਟ ਫਿਲਮ ਦੀ ਸ਼ੂਟਿੰਗ ਕਰਨੀ ਹੋਵੇ, ਪਰ ਬਣਾਉਣਾ ਹੁੰਦਾ ਆਪਣੇ ਵਰਗਾ ਟੁੱਟਾ ਜਿਹਾ ਵਲੋਗ। ਹਾਂਗਕਾਂਗ ਚਲੇ ਗਏ ਤਾਂ ਇਦਾਂ ਕਹਿ ਰਹੀ ਹੈ ਜਿਵੇਂ ਦੂਜੇ ਤੀਜੇ ਮਹੀਨੇ ਹੀ ਜਾਂਦੇ ਰਹਿੰਦੇ ਨੇ। ਇਹ ਵੀ ਦੱਸ ਦਿੰਦੀ ਬੁਲਾਇਆ ਕਿਹਨੇ ਸੀ, ਕਿਹਨੇ ਸਪਾਂਸਰ ਕੀਤਾ ਸੀ। ਕਿਉਂ ਲੋਕਾਂ ਦਾ ਫੁੱਦੂ ਖਿੱਚਣ ਲੱਗੀ ਵੀ ਆ? ਇਦਾਂ ਕਹਿ ਕੇ ਭੌਂਕੇ ਨੇ ਇੱਕ ਲੋਅਰ ਲੇਤੀ, ਇੱਕ ਟੀ-ਸ਼ਰਟ ਲੇਤੀ ਚੋਰੀ ਤੇ। ਚੋਰੀ ਨਹੀਂ ਸੀ ਲੈ ਕੇ ਦਿੱਤੀ, ਤੇਰੇ ਪਾਪਾ ਜੀ ਨੂੰ ਨਾਲ ਲੈ ਕੇ ਗਏ ਸੀ ਭੌਂਕਾ ਤੇ ਜਨੌਰ। ਭੌਂਕਾ ਤਾਂ ਆਪਣੇ ਵੱਲੋਂ ਫੁਕਰੀ ਮਾਰ ਰਿਹਾ ਸੀ, ਫਿਰ ਲੋਕਾਂ ਨੇ ਕਮੈਂਟਾਂ 'ਚ ਚੰਗੀ ਤਰ੍ਹਾਂ ਲਾਹ ਪਾ ਕੀਤੀ ਸੀ, ਜਿੱਦਾਂ ਦੇ ਬੁੜਾ ਕੱਪੜੇ ਪਾਉਂਦਾ ਉਹਨੂੰ ਉਦਾਂ ਦੇ ਪਵਾਓ, ਕਿਉਂ ਵਲੋਗਾਂ ਦੇ ਚੱਕਰਾਂ 'ਚ ਫੁਕਰੀਆਂ ਮਾਰਨ ਲੱਗੇ ਹੋ? ਕਹਿੰਦੀ ਪਾਪਾ ਜੀ ਦੀ ਵੀਡੀਓ ਕੱਢ ਕੇ ਦੇਖਿਓ, ਹੋਰੇ ਤਰ੍ਹਾਂ ਤੁਰਦੇ ਆ। ਹੋਰੇ ਤਰ੍ਹਾਂ ਦਾ ਹੁਣ ਆਪੇ ਤੁਰਨਾ, ਸਿਆਣਾ ਸਰੀਰ ਤਾਂ ਹੋ ਗਿਆ, ਸਾਰਾ ਦਿਨ ਉਹਨੂੰ ਕੰਮ ਲਾਈ ਰੱਖਦੇ ਹੋ।
ਵਲੌਗ 'ਚ ਮਿਲਦੇ ਆ, ਪ੍ਰੋਪਰ ਲੁੱਕ ਅਗਲੇ ਵਲੌਗ 'ਚ ਦੇਖਿਓ ਜੀ, ਠੀਕ ਆ। ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਸੋਹਣੇ ਸੋਹਣੇ comment ਕਰਦੇ ਹੋ, ਠੀਕ ਆ। ਗੰਦੇ ਗੰਦੇ comment ਨਹੀਂ ਕਰਦੇ, ਸੋਹਣੇ ਸੋਹਣੇ comment ਕਰਦੇ ਹੋ।
ਡੱਡ ਕਿਉਂ ਝੂਠ ਬੋਲਣ ਲੱਗੀ ਆ? ਗੰਦੇ ਗੰਦੇ comment ਨਹੀਂ ਕਰਦੇ? ਤੈਨੂੰ ਕਰਦੇ ਹੀ ਸਾਰੇ ਗੰਦੇ ਗੰਦੇ comment ਆ, ਉਹ ਤੂੰ ਡਿਲੀਟ ਕਰ ਦਿੰਨੀ ਆ ਨਾਲ ਦੀ ਨਾਲੇ। ਇਦਾਂ ਕਹਿ ਕੇ ਤੂੰ ਸੱਚੀ ਨਹੀਂ ਬਣਨ ਲੱਗੀ। ਜਾਂ ਤੂੰ ਵੀਡੀਓ ਪਾਨੀ ਆ ਨਾ, ਸਵਾਦ ਲੈਣ ਵਾਲੇ ਪਹਿਲਾਂ ਤੇਰੇ comment ਹੀ ਪੜ੍ਹਦੇ ਆ, ਵੀਡੀਓ ਤਾਂ ਬਾਅਦ ਚ ਹੀ ਦੇਖਦੇ ਆ।
ਮਾੜੀ ਮੋਟੀ ਟੌਰ ਕੱਢ ਲਈ ਆਪਾਂ ਵੀ, ਹਨਾ। ਮੌਸਮ ਤੁਸੀਂ ਦੇਖ ਸਕਦੇ ਆ ਵੀ ਮੌਸਮ ਹੋਇਆ ਵਾ ਠੰਡਾ, ਹਨਾ। ਤੇ ਭੈਣ ਨੂੰ ਕਰਤਾ ਫੋਨ ਵੀ ਭਾਈ ਅਸੀਂ ਆਉਣ ਲੱਗੇ ਆ, ਤੇਲ ਤੂਲ ਲੈ ਕੇ ਰੈਡੀ ਖੜੀ ਹੈ, ਤੇਲ ਚੋਣਾ ਭਾਈ ਭੈਣ ਨੇ ਸਾਡੀ ਨੇ। ਤੇ ਚਾਅ ਹੁੰਦਾ ਇੱਕ ਭੈਣਾਂ ਨੂੰ ਹਨਾ ਵੀ ਅੱਜ ਭਾਈ ਆਉਣ ਲੱਗਿਆ।
ਇਹ ਪਹਿਲੇ ਬੰਦੇ ਦੇਖੇ ਜਿਹੜੇ ਆਪਣਾ ਸਵਾਗਤ ਕਹਿ ਕੇ ਕਰਵਾਉਂਦੇ ਆ, ਪਹਿਲਾਂ ਹੀ ਫੋਨ ਕਰ ਦਿੰਦੇ ਆ ਅਸੀਂ ਆਣਾ, ਤੁਸੀਂ ਤੇਲ ਚੋਇਓ। ਚਾਅ ਉਹਨੂੰ ਭਾਈ ਦੇ ਆਉਣ ਦਾ ਨਹੀਂ, ਵਲੋਗ ਚ ਆਉਣ ਦਾ ਏ। ਜੇ ਉਹਨੂੰ ਚਾਅ ਹੁੰਦਾ ਨਾ, ਬਿਨਾਂ ਕਹੇ ਤੇਲ ਚੋਂਦੀ।
ਕਿ ਕਿਆ ਕਰਦੇ ਤੇ ਉਰੇ ਆਉਣਾ ਭੈਣ ਨੇ, ਭੈਣ ਨੂੰ ਪੈਸੇ ਦੇ ਦੇਣੇ ਜਾਂ ਉਰੇ ਸਮਾਨ ਲਿਆਣ ਕੇ ਰੱਖਣਾ, ਉਹਨੂੰ ਸਮਾਨ ਦੇ ਦੇਣਾ ਉਰੀ ਤੇ ਸੰਧਾਰਾ। ਐਤਕੀ ਉਹ ਕਹਿੰਦੀ ਵੀ ਜੋ ਮਰਜ਼ੀ ਹੋ ਜਵੇ ਮੇਰੇ ਕੋਲ, ਤੁਸੀਂ ਘਰਾਂ ਆ ਕੇ ਪਹੁੰਚਾ ਕੇ ਜਾਇਓ, ਕਹਿੰਦੀ ਚਾਹੇ ਜਦ ਮਰਜ਼ੀ ਆਇਓ।
ਫੇਰ ਭਾਈ ਚਲੋ ਉਹ ਵੀ ਆਪਣੀ ਜਗ੍ਹਾ ਵਿਚਾਰੀ ਸੱਚੀ ਆ ਨਾ, ਜਾਣਾ ਪੈਣਾ ਹਨਾ, ਜਾਣਾ ਫਰਜ਼ ਵੀ ਬਣਦਾ ਸਾਡਾ, ਇਹਦੇ 'ਚ ਕੋਈ ਲੁਕਣੇ ਛਿਪਣੇ ਵਾਲੀ ਗੱਲ ਨਹੀਂ ਹੈਗੀ।
ਅੱਗੇ ਤੁਸੀਂ ਸੰਧਾਰਾ ਦੇਣ ਜਾਂਦੇ ਨਹੀਂ ਸੀ, ਇਸ ਵਾਰ ਤਾਂ ਤੁਰ ਪਏ, ਸਾਡਾ ਵਲੋਗ ਬਣ ਜੂ, ਪੰਜ ਸੌ ਲਾ ਕੇ ਹਜ਼ਾਰ ਤਾਂ ਆਜੂ। ਐਤਕੀ ਉਹਨੇ ਤਾਂ ਕਹਿਤਾ ਨਾ ਹੁਣ ਵਲੋਗ ਬਣਦੇ ਆ, ਉਹਨੂੰ ਵਲੋਗਾਂ 'ਚ ਆਉਣ ਦਾ ਚਾਅ ਏ, ਉਹਦੀਆਂ ਕੁੜੀਆਂ ਵੀ ਵਲੋਗਾਂ ਦਾ ਕੰਮ ਸਿੱਖਣਾ ਚਾਹੁੰਦੀਆਂ। ਤਾਂ ਉਹਨੇ ਕਿਹਾ ਜਦ ਮਰਜ਼ੀ ਆਇਓ, ਮੇਰੇ ਕੋਲ ਘਰੇ ਪਹੁੰਚਾ ਕੇ ਜਾਇਓ, ਦੋਨਾਂ ਨੂੰ ਫਾਇਦਾ। ਹੁਣ ਇੱਦਾਂ ਕਹਿ ਕੇ ਸਿਆਣਾ ਬਣਨ ਲੱਗੇ ਆ, ਜਾਣਾ ਸਾਡਾ ਫਰਜ਼ ਵੀ ਆ, ਜਾਣਾ ਪੈਣਾ, ਪਹਿਲਾਂ ਨਹੀਂ ਸੀ ਫਰਜ਼।
ਭਾਈ ਸਾਡੀ ਭੈਣ ਦਾ ਆਰਡਰ, ਸਾਰਿਆਂ ਦੇ ਅਲੱਗ-ਅਲੱਗ ਆਰਡਰ ਮੰਨਣੇ ਪੈਂਦੇ ਆ। ਸਾਡੀ ਛੋਟੀ ਭੈਣ ਦਾ ਆਰਡਰ ਆਇਆ ਵਾ ਇਹ ਵੀ ਪਤੀਸਾ ਲੈ ਕੇ ਆਇਓ, ਉਹ ਪਤੀਸੇ ਦੀ ਉਹ ਸ਼ੌਕੀਨ ਆ ਜ਼ਿਆਦਾ।
ਪਤੀਸੇ ਦਾ।
ਉਹ ਵੀ ਸਸਤੀ ਦਾ।
ਹਾਂ, ਤੇ ਉੱਥੋਂ ਹੁਣ ਨੂਰੂ ਫੇਰ ਆ ਦੇਖ, ਚੁੱਪ ਕਰ।
ਇਹਨਾਂ ਨੇ ਪਹਿਲਾਂ ਲੱਡੂਆਂ ਦੀ ਰੇਲ ਬਣਾਈ ਵੀ ਸੀ, ਹੁਣ ਪਤੀਸੇ ਦੀ। ਪਹਿਲਾਂ ਇਹਨਾਂ ਨੂੰ ਲੱਡੂਆਂ ਦਾ ਪਤਾ ਸੀ ਉਹ ਸਸਤੇ ਆ, ਹੁਣ ਪਤੀਸੇ ਦਾ ਪਤਾ ਲੱਗ ਗਿਆ, ਇਹ ਵੀ ਸਸਤਾ ਪੈ ਜਾਂਦਾ। ਹੁਣ ਤਾਂ ਕਰਕੇ ਹਰ ਇੱਕ ਕਿਤੇ ਪਤੀਸਾ ਲੈ ਕੇ ਤੁਰ ਪੈਂਦੇ ਆ। ਮੁੱਛੜ ਕਹਿੰਦਾ ਮੇਰੀ ਭੈਣ ਸ਼ੌਕੀਨ ਆ ਪਤੀਸੇ ਦੀ, ਉਧਰੋਂ ਦਾਂਦੋ ਬੋਲ ਪਈ, ਕਹਿੰਦੀ ਸੱਸ। ਇਹਨਾਂ ਨੂੰ ਕਿਸੇ ਨੇ ਨਹੀਂ ਕਿਹਾ, ਇਹ ਆਪ ਲੈ ਕੇ ਚੱਲੇ ਆ, ਕਿਉਂਕਿ ਪਤੀਸਾ ਸਸਤਾ ਪੈ ਜਾਂਦਾ ਨਾ। ਡੱਡ ਤੂੰ ਉਹਨਾਂ ਨੂੰ ਦਿਖਾ ਕੇ ਇੰਨੇ ਪੈਸੇ ਕਮਾਣੇ ਆ, ਕੋਈ ਖਾਣ ਵਾਲੀ ਚੀਜ਼ ਤਾਂ ਵਧੀਆ ਲੈ ਜਾਇਆ ਕਰ, ਸਾਲ 'ਚ ਇੱਕ ਵਾਰ ਦੇਣੀ ਹੁੰਦੀ ਆ। ਉੱਦਾਂ ਤਾਂ ਤੁਸੀਂ ਦਿੰਦੇ ਨਹੀਂ ਹੋਣੇ ਕਦੇ। ਜਵਾਕ ਨੂੰ ਦੇਖੋ ਕਿਵੇਂ ਚੁੱਪ ਕਰਵਾ ਰਿਹਾ ਥੱਪੜ ਦਿਖਾ ਕੇ। ਜੇ ਉਹ ਬੋਲਦੀ ਆ ਉਹਨੂੰ ਬੋਲੀ ਜਾਣ ਦਿਓ, ਤੁਸੀਂ ਕਿਹੜਾ ਚੱਜ ਦੀ ਗੱਲ ਕਰ ਰਹੇ ਹੋ, ਮਾਰ ਤਾਂ ਭਕਾਈ ਰਹੇ ਹੋ।
ਚਲੋ ਹੁਣ ਨਾ ਟਾਈਮ ਲਾਈ ਜਾਂਦੇ ਆ। ਇਸ ਮੈਂ ਕਿਆ ਕਰਾਂ, ਇਹਨਾਂ ਕਰਕੇ ਸਾਰੀ ਜਗ੍ਹਾ ਲੇਟ ਹੁੰਦੇ ਆਪਾਂ।
ਅੱਛਾ
ਹੋਰ ਕਿਆ।
ਹਾਂ ਹਾਂ ਹਾਂ, ਕੱਲ ਦੇਖ ਕਿੰਨੇ ਉਹ ਕੱਦਾ ਪਜਾਮਾ ਕੋ ਤਾਂ ਪ੍ਰੈਸ ਕਰਕੇ ਕੱਦਾ
ਦੇਖ ਲਓ, ਦੇਖ ਲਓ, ਦੇਖ,
ਅਰੇ ਯਾਰ,
ਮੈਂ ਤਾਂ ਅੱਧਾ ਘੰਟਾ ਹੋ ਗਿਆ ਜੀ
ਤਿਆਰ ਹੋ ਕੇ ਖੜਾ।
ਮੈਂ ਇੱਕ ਜ਼ਰੂਰੀ ਕੰਮ ਕਰਨ ਲੱਗੀ ਤੇ ਮੈਂ ਵੀ ਤਿਆਰ ਹੋ ਗਈ ਸੀ, ਪੁੱਛੋ ਕਿਆ।
ਚੌਲ ਖਾਣ ਲੱਗ ਗਈ ਸੀ।
ਬਸ ਵੇ ਕਿੰਨਾ ਜ਼ਰੂਰੀ ਕੰਮ ਆ ਉਹ, ਦਸ ਹੱਦ ਹੋ ਗਈ।
ਚੱਲ ਹੁਣ ਡੱਡ ਲੇਟ ਹੁੰਦੀ ਆ ਸੰਧਾਰਾ ਦੇਣ ਨੂੰ, ਇਹਨਾਂ ਦੇ ਸੰਧਾਰੇ ਨਹੀਂ ਖਤਮ ਹੋਣ ਚਾਹੁੰਦੇ। ਕਿੰਨੇ ਦਿਨ ਹੋ ਗਏ ਸੰਧਾਰਾ ਸੰਧਾਰਾ ਕਰੀ ਜਾਂਦੀ ਆ। ਉਧਰ ਭੌਂਕੇ ਨੇ ਰੱਖੜੀ ਵਾਲੇ ਵਲੋਗ ਦੀ ਰੇਲ ਬਣਾਈ ਵੀ ਆ, ਇੱਧਰ ਇਹਨੇ ਸੰਧਾਰੇ ਦੀ। ਇੱਦਾਂ ਨਹੀਂ ਹੈਗਾ ਇੱਕ ਵਲੋਗ 'ਚ ਸਾਰਾ ਕੁਝ ਦਿਖਾ ਦਈਏ, ਕੱਲੀ ਕੱਲੀ ਕੋਲ ਜਾ ਕੇ ਵਲੋਗ ਬਣਾਉਂਦੇ ਆ। ਮੁੱਛੜ ਕਰਕੇ ਤਾਂ ਲੇਟ ਹੋਣੀ ਆ, ਪਹਿਲਾਂ ਇਹ ਦੁੱਧ ਪਾਣ ਗਿਆ ਹੋਣਾ, ਫਿਰ ਇਹਨੇ ਘਰ ਦੇ ਆ ਕੇ ਕੰਮ ਕੀਤੇ ਹੋਣੇ, ਫਿਰ ਆਪਣਾ ਕੁੜਤਾ ਪਜਾਮਾ ਪ੍ਰੈਸ ਕਰਿਆ। ਤੂੰ ਵਿਹਲੀ, ਤੂੰ ਕਿਹੜਾ ਕੁਝ ਕਰਨਾ ਹੁੰਦਾ, ਫਿਰ ਛੇਤੀ ਦਾ ਤਿਆਰ ਹੋਣਾ ਹੀ ਆ। ਡੱਡ ਦਾ ਜ਼ਰੂਰੀ ਕੰਮ ਸੁਣ ਲਓ, ਚੌਲ ਖਾਣੇ। ਖਾਣ ਸੂਰੀ ਨੂੰ ਚੌਲਾਂ ਤੋਂ ਇਲਾਵਾ ਹੋਰ ਕੁਝ ਪਤਾ ਨਹੀਂ।
ਮੈਂ ਸਭ ਤੋਂ ਬਾਅਦ ਤਿਆਰ ਹੋਈ ਹਾਂ ਭਾਈ, ਮੈਂ ਪੰਜ ਮਿੰਟ ਵਿੱਚ ਤਿਆਰ ਹੋ ਗਈ।
ਹਾਂ, ਮੰਮੀ ਨੂੰ ਨਾਲੇ ਨਾਲੇ ਮੰਮੀ ਨੂੰ ਕੰਮ ਵੀ ਕਰਦੇ ਤੇ ਨਿਆਣੇ ਵੀ ਤਿਆਰ ਕਰੇ
ਹੋਰ ਕੰਮ ਵੀ ਖਾਤੇ ਤੇ ਹੋਰ ਨਿਆਣੇ ਨਾ ਆਏ ਤਿਆਰ ਕਰੇ।
ਮੰਮੀ ਨੇ ਨਿਆਣੇ ਤਿਆਰ ਕਰੇ, ਇਹਨਾਂ ਨੇ ਦੁੱਧ ਦਾ ਦਿੱਤਾ ਮੰਮੀ।
ਇਹ ਬਹੁਤ ਤੰਗ ਕਰਦੇ ਆ ਤਾਂ ਮੰਮੀ ਨੂੰ ਲਾਉਂਦੀ ਆ।
ਆਂਟੀ ਤੈਨੂੰ ਕਿਸੇ ਨੇ ਪੁੱਛਿਆ, ਤੂੰ ਆਪੇ ਦੱਸਣ ਲੱਗੀ। ਆਂਟੀ ਪੰਜ ਮਿੰਟ 'ਚ ਤਿਆਰ ਹੋ ਗਈ, ਇਹਦੇ ਮੈਡਲ ਪਾਓ। ਡੱਡ ਜਿਹੜਾ ਤੁਸੀਂ ਫੰਕਸ਼ਨ ਕਰਨਾ ਨਾ, ਆਪਣੀ ਸੱਸ ਨੂੰ ਸਨਮਾਨਿਤ ਕਰਿਓ ਉੱਥੇ, ਸਾਡੀ ਸੱਸ ਪੰਜ ਮਿੰਟ 'ਚ ਤਿਆਰ ਹੋ ਜਾਂਦੀ ਆ। ਆਪ ਨਾ ਤੁਸੀਂ ਕੁਛ ਕਰਿਓ, ਦੱਸਦੇ ਨੂੰ ਵੀ ਨਹੀਂ ਸ਼ਰਮ ਆਉਂਦੀ, ਮੰਮੀ ਨੇ ਨਿਆਣੇ ਤਿਆਰ ਕਰੇ। ਹਲੇ ਤਾਂ ਇਹ ਸੋਹਣੀਆਂ ਸੁਨੱਖੀਆਂ ਨਹੀਂ ਹੈਗੀਆਂ, ਜੇ ਸੋਹਣੀਆਂ ਸੁਨੱਖੀਆਂ ਹੁੰਦੀਆਂ ਇਹਨਾਂ ਨੇ ਤਾਂ ਕੁਛ ਕਰਨਾ ਵੀ ਨਹੀਂ ਸੀ।
ਇਹ ਆ ਮੁੱਛੜ ਦੀ ਭੈਣ, ਇਹਨੂੰ ਚਾਅ ਬਹੁਤ ਆ ਵਲੋਗ ਚ ਆਣੇ ਦਾ, ਬਹੁਤ ਗੱਲਾਂ ਮਾਰਦੀ ਆ ਵਲੋਗ ਚ ਆ ਕੇ। ਜੇ ਤੇਲ ਚੋਣ ਲੱਗੀ ਸੀ ਚੰਗੀ ਤਰ੍ਹਾਂ ਚੋ ਤਾਂ ਦਿੰਦੀ, ਤੇਲ ਪਾਇਆ ਨਹੀਂ ਹੈਗਾ, ਡਰਾਮੇ ਹੀ ਕਰਤਾ। ਇਸ ਵਾਰ ਨਹੀਂ ਗੱਡੀ 'ਚੋਂ ਉਤਰ ਕੇ ਆਏ, ਲੋਕਾਂ ਨੇ ਫਿਰ ਚੰਗੀ ਤਰ੍ਹਾਂ ਸਮਝਾਇਆ ਸੀ ਨਾ, ਸਮਝ ਆ ਗਈ।
ਆ ਗਿਆ ਮੇਰਾ ਵੀਰ ਸੰਧਾਰਾ ਲੈ ਕੇ।
ਜੀ ਸਤਿ ਸ੍ਰੀ
ਡੱਡ ਦੀ ਸੱਸ ਨੇ ਪਹਿਲਾਂ ਟਾਕੀ ਖੋਲ ਲਈ ਸੀ, ਫਿਰ ਬੰਦ ਕਰਤੀ। ਡੱਡ ਨੇ ਸਿਖਾਤਾ ਹੁਣ ਹਾਲੇ ਨਾ ਮੰਮੀ ਉਤਰੋ, ਜਦੋਂ ਕੋਲ ਆਣਗੇ ਫਿਰ ਉਤਰਿਓ। ਹਾਂ, ਆ ਗਿਆ ਤੇਰਾ ਵੀਰ ਸੰਧਾਰਾ ਲੈ ਕੇ, ਹੁਣ ਤੇਰਾ ਵਲੋਗ ਬਣਾ ਕੇ ਲੈ ਕੇ ਜਾਊ, ਫਿਰ ਤੈਨੂੰ ਦਿਖਾ ਕੇ ਪੈਸੇ ਕਮਾਊ।
ਜਾਓ ਦੀਦੀ ਕੋਲ ਜਾਓ।
ਭਾਜੀ ਸਤਿ ਸ਼੍ਰੀ ਅਕਾਲ। ਮੰਮਾ ਦੀਦੀ ਸਤਿ ਸ਼੍ਰੀ ਅਕਾਲ।
ਹਾਂ
ਸਤਿ ਸ਼੍ਰੀ ਅਕਾਲ। ਮੈਨੂੰ ਤਾਂ ਉੱਠਣਾ ਹੀ ਬਹੁਤ ਔਖਾ ਹੈ।
ਚੱਲ ਕੋਈ ਨਾ।
ਡੱਡ ਨੂੰ ਉੱਠਣਾ ਬਹੁਤ ਔਖਾ, ਚੱਕ ਕੇ ਧਾਰਿਆ ਕਰੋ ਜਦ ਆਂਦੀ ਆ, ਪ੍ਰੈਗਨੈਂਟ ਆ ਨਾ ਵਿਚਾਰੀ। ਜੇ ਤੇਰੇ ਤੋਂ ਉੱਠ ਨਹੀਂ ਹੁੰਦਾ ਫਿਰ ਆਈ ਕੀ ਕਰਨਾ, ਘਰੇ ਰਹਿੰਦੀ। ਵਲੋਗ ਦਾ ਚੱਕਰ ਸੀ, ਵਲੋਗ ਮੁੱਛੜ ਬਣਾ ਲਿਆਂਦਾ, ਹੁਣ ਉਹ ਕਰਤਾ ਦਿੱਤਾ ਟ੍ਰੇਨਡ।
ਆ ਜਾਓ ਆ ਜਾਓ ਅੰਦਰ ਆ ਜਾਓ। ਫੜ ਲਓ, ਬੰਦ ਕਰ ਲੈ।
ਉੱਪਰ ਆ ਜਾ ਭਾਈ।
ਚਲੋ ਭਾਈ ਚਲੋ,
ਪੀਪਾ ਤਾਂ ਲਿਆਓ, ਦੀਦੀ ਦੇ ਹੱਥ 'ਚ ਫੜਾਈਏ।
ਤਾਂ ਹੱਥ 'ਚ ਬਣਾਉਣਾ ਨੇ
ਹੋਰ ਕਿਆ
ਡੱਡ ਆਪਣੀਆਂ ਭਾਣਜੀਆਂ ਨੂੰ ਵਲੋਗ ਵਾਲਾ ਕੰਮ ਐਨ ਚੰਗੀ ਤਰ੍ਹਾਂ ਸਿਖਾਉਣ ਲੱਗੀ ਵੀ ਆ, ਕਦ ਕੈਮਰਾ ਬੰਦ ਕਰਨਾ, ਕਦ ਚਲਾਣਾ। ਮੁੱਛੜਾ ਤੈਨੂੰ ਪਤਾ ਨਹੀਂ, ਤੂੰ ਇਦਾਂ ਕਹਿ ਰਿਹਾ ਤਾਂ ਹੀ ਉਹ ਪੀਪਾ ਲੈ ਕੇ ਆਈ ਆ, ਜੇ ਹੱਥ 'ਚ ਫੜਾਣਾ ਉਹਦੇ 'ਚ ਕਿਹੜਾ ਕੁਝ ਹੈਗਾ, ਇਹ ਖਾਲੀ ਤਾਂ ਪੀਪਾ। ਉਹ ਤਾਂ ਬਸ ਵਲੋਗ 'ਚ ਦਿਖਾਉਣ ਨੂੰ ਚੱਕਿਆ ਸੀ, ਇਹ ਡਰਾਮਾ ਕੀਤਾ।
ਐ ਭਾਈ ਸਾਂਭ ਆਪਣਾ ਸੰਧਾਰਾ।
ਲੈ ਖਾਂਦੇ ਨਹੀਂ ਤਾਂ ਕਾਹਨੂੰ ਕਿਹੜੀ ਗੱਲ ਦੀ ਹੋਈ ਪਈ ਆ? ਮਾੜਾ ਮੋਟਾ ਬੰਦਾ ਟੌਰ ਵੀ ਕਢਾ ਕੇ ਵੀ ਲੈ।
ਅੱਛਾ, ਮਤਲਬ ਸਾਰਾ ਸਮਾਨ ਫੜਾਉਣਾ ਏ।
ਹੋਰ ਕਿਆ।
ਠੀਕ ਆ, ਲੈ ਫਿਰ ਰੱਖੀ ਜਾ ਹੁਣ ਇਹਦੇ ਉੱਪਰ।
ਇੱਕ ਰੱਖ ਦੋ।
ਉਹ ਮੁੱਛੜਾ ਰੁਕਤਾ ਜਾ, ਕਿਉਂ ਇੰਨੀ ਕਾਹਲੀ ਕਰਦਾ, ਤੈਨੂੰ ਕੁਛ ਨਹੀਂ ਪਤਾ ਕਿਵੇਂ ਸੰਧਾਰਾ ਦੇਈਦਾ। ਡੱਡ ਨੂੰ ਦੇਖ ਲੈ, ਸਾਰਾ ਕੁਝ ਪਤਾ ਕਿਵੇਂ ਸੰਧਾਰਾ ਦੇਣਾ, ਕਿਵੇਂ ਸਮਾਨ ਫੜਾਉਣਾ।
ਲਓ ਫੜੋ ਭਾਈ।
ਮੈਂ ਕਿਹਾ ਜੀ ਆਪਣੀ ਫੇਵਰੇਟ ਬੂਈ ਕੋਲ ਆ ਗਈ ਲੈ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਬੇ ਚੀਰ ਕੇ ਪੈਂਡੇ ਆਇਆ, ਮੈਂ ਤੋਂ ਕੁਛ ਨਾ ਸਾਂਭੀ ਜਾਂਦੀ ਨੀ, ਅੱਜ ਕੱਲ ਆਇਆ ਅਮੜੀ ਜਾਇਆ, ਅਮੜੀ ਦੇ ਜਾਇਆ।
ਲੈ ਭਾਈ
ਵੇ ਹੁਣ ਮਿਲਣਾ ਏ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਆ ਦੋਵੇਂ ਭੈਣ ਭਰਾ। ਚਲੋ
ਅਸੀਂ ਸਿੰਗਰ ਬਣਾ ਨਾਲ
ਠੀਕ ਫੀਲਿੰਗ ਲੈ ਲਓ ਬਸ ਥੋੜੇ ਟਾਈਮ ਲਈ।
ਡੱਡ, ਤੈਨੂੰ ਦੱਸਿਆ ਸੀ ਨਾ ਜਦ ਤੂੰ ਰੱਖੜੀ ਵਾਲੇ ਵਲੋਗ 'ਚ ਗਾਣਾ ਗਾ ਰਹੀ ਸੀ, ਇਕੱਲੇ ਗਾਣੇ ਨਾਲ ਨਹੀਂ ਵਲੋਗ ਚੱਲਦੇ, ਜਿਹੜਾ ਤੁਸੀਂ ਜਲੂਸ ਕੱਢਦੇ ਹੋ ਨਾ, ਖੁੱਲੇ ਖੁੱਲੇ ਝੋਲੇ ਪਾਉਂਦੇ ਹੋ, ਇਹਦੇ ਨਾਲ ਚੱਲਦੇ ਆ। ਮੁੱਛੜਾ ਦੇਖ ਲੈ ਤੇਰੀ ਮੰਮੀ ਨੂੰ, ਡੱਡ ਨਾਲ ਰਹਿ ਕੇ ਇਹ ਵੀ ਪਤਾ ਲੱਗ ਗਿਆ ਜੱਫੀ ਕਦ ਪਾਣੀ ਆ। ਤੈਨੂੰ ਇਹ ਵੀ ਨਹੀਂ ਪਤਾ ਲੱਗਿਆ ਪੀਪਾ ਹੱਥ 'ਚ ਫੜਾਈਦਾ ਕਿ ਸਿੱਧਾ ਬੈੱਡ ਤੇ ਧਰੀਦਾ ਜਾ ਕੇ। ਜਦ ਇਹ ਆਪਣੀ ਦੂਜੀ ਨਣਦ ਕੋਲ ਗਈ ਸੀ, ਉੱਥੇ ਨਹੀਂ ਜਾ ਕੇ ਗਾਣਾ ਗਾਇਆ ਕਿਉਂਕਿ ਉਹਨੇ ਮਨਾ ਕਰਤਾ ਸੀ, ਉਹ ਸਮਝਦਾਰ ਆ। ਜਿਹੜੀ ਇਹਦੀ ਇਹ ਨਣਦ ਆ, ਇਹ ਇਹਦੇ ਵਰਗੀ ਆ, ਕਹਿ ਕੇ ਗਾਣਾ ਗਵਾਇਆ ਹੋਣਾ, ਤਾਂ ਹੀ ਤਾਂ ਇੰਨਾ ਸੱਜ ਕੇ ਆਈਆਂ। ਦੂਜੀ ਵਾਰੀ ਤਾਂ ਗਾਇਆ ਨਹੀਂ ਨਾ ਸੱਜ ਕੇ ਗਈਆਂ। ਇਹ ਨਣਦ ਤਾਂ ਇਹਦੀ ਪੂਰੀ ਐਕਟਿੰਗ ਕਰ ਰਹੀ ਆ, ਕਿਵੇਂ ਜੱਫੀਆਂ ਪਾ ਪਾ ਮਿਲ ਰਹੀ ਆ, ਪਤਾ ਨਹੀਂ ਕਿੰਨੇ ਕੁ ਸਾਲਾਂ ਦਾ ਵਿਛੜਿਆ ਹੁੰਦਾ, ਨਾਲੇ ਰੋਜ਼ ਇਹਨਾਂ ਦੇ ਘਰੇ ਜਾਂਦੀ ਆ। ਦੰਦੋਂ ਤੋਂ ਪੱਪੀ ਕਰਨੀ ਹੋਈ, ਉਹ ਛੋਟੀ ਰਹਿ ਗਈ। ਡੱਡ, ਤੂੰ ਫੀਲਿੰਗ ਹੀ ਲੈਣੀ ਆ, ਅਸਲ 'ਚ ਤਾਂ ਤੇਰੇ ਤੋਂ ਕੁਝ ਕਰ ਨਹੀਂ ਹੁੰਦਾ।
ਵੀਰ ਨੇ ਮੇਰੇ ਡਾਇਮੰਡ ਦੀ ਰਿੰਗ ਪਾਈ।
ਹਾਂ, ਦੇਖ ਲਾ, ਬਿਨਾਂ ਕਹੇ ਤੇ ਲਿਆਂਤੀ ਮੈਂ। ਆ ਲੈ ਚੱਕ।
ਕਿਹੜੀ ਸੇਲ ਚੋਂ? ਕਿਹੜੀ ਸੇਲ ਚੋਂ?
ਹੈਂ,
ਕਿਹੜੀ ਸੇਲ ਚੋਂ?
ਸੁਨਿਆਰੇ ਦੇ ਲੈ ਕੇ ਆਂਦੀ ਆ, ਆਏ ਨਹੀਂ ਰੱਖੀਦਾ ਹੁੰਦਾ।
ਆਏ ਥੋੜੀ ਪੁੱਛੀ ਦਾ, ਬਸ ਆਏ ਥੋੜੀ ਆ ਪੁੱਛੀ ਦਾ ਏ, ਬਸ ਇਹ ਮੌਕਾ ਹੁੰਦਾ ਇਹ ਗੱਲ
ਆਹ ਤਾਂ ਹੋ ਗਈ। ਹਾਂ
ਨਾ ਨਾ, ਮੈਂ ਕਿਹਾ ਭਾਜੀ ਵੀ ਲਿਆ ਦੂਗਾ ਨਾ ਕਿਸੇ ਨੂੰ ਡਾਇਮੰਡ ਦੀ।
ਕਰਨ। ਉਹ ਇਹ ਕਿਸੇ ਕਿਸੇ ਤੇ ਲਈ ਹੁੰਦੀ ਆ,
ਹਾਂ,
ਤੇ ਮੈਂ ਵੀ ਦਸ ਪੰਦਰਾਂ ਲੈ ਆਉਂਗੀ।
ਥੋੜੀ ਜਿਹੀ ਕਾਸਟਲੀ ਹੈ।
ਹੈਗੀ ਹੈ ਥੋੜੀ ਜਿਹੀ ਕੋਸਟਲੀ ਆ।
ਦੰਦ ਉਹਨਾਂ ਨੂੰ ਮਸੋਂ ਮੌਕਾ ਮਿਲਿਆ ਸੀ ਫੁਕਰੀ ਮਾਰਨ ਦਾ, ਤੂੰ ਵਿੱਚ ਬੋਲ ਕੇ ਕੰਮੇ ਖਰਾਬ ਕਰਤਾ। ਮੂੰਹ ਤਾਂ ਦੇਖ ਲੈ ਉਹਨਾਂ ਦੇ ਕਿਵੇਂ ਦੇ ਹੋ ਗਏ। ਗੱਲ ਸਾਂਭਣੀ ਸਿੱਖ ਜਿਵੇਂ ਡੱਡ ਸਾਂਭਦੀ ਆ। ਹੁਣ ਤੂੰ ਵਲੋਗਾਂ 'ਚ ਆਉਣ ਲੱਗ ਗਈ, ਵਲੋਗ ਫੁਕਰੀ ਮਾਰ ਮਾਰੀ ਚੱਲਦੇ ਆ, ਇਦਾਂ ਥੋੜੀ ਚੱਲਦੇ ਆ। ਜੇ ਤੂੰ ਸੱਚ ਬੋਲੇਂਗੀ, ਸੱਚ ਦਿਖਾਏਂਗੀ, ਫਿਰ ਥੋੜੀ ਤੁਹਾਡੇ ਵਲੋਗ ਚੱਲਣੇ ਆ। ਡੱਡ ਵੱਲ ਦੇਖ ਲਾ, ਉਹਨੇ ਆਪਣੇ ਵਲੋਗ ਫੁਕਰੀ ਮਾਰ ਮਾਰ ਚਲਾਏ ਆ, ਨਕਲੀ ਚੀਜ਼ਾਂ ਪਾ ਕੇ ਉਹਨਾਂ ਨੂੰ ਅਸਲੀ ਕਹਿੰਦੀ ਸੀ ਜਿਵੇਂ ਹੁਣ ਕਹਿ ਰਹੀ ਆ। ਅਨਪੜ੍ਹ ਵੀ ਕੋਸਟਲੀ ਕਹਿਣ ਲੱਗ ਗਿਆ, ਜਿਹੜਾ ਕਹਿੰਦਾ ਹੁੰਦਾ ਸੀ ਪੰਜਾਬੀ ਭਾਸ਼ਾ ਨਹੀਂ ਛੱਡਣੀ ਚਾਹੀਦੀ। ਡੱਡ ਨੇ ਸਿਖਾ ਤਾ ਆਪਣਾ ਪੂਰਾ ਜ਼ੋਰ ਲਾ ਕੇ।
ਮੈਂ ਕਿਹਾ ਚੂੜੀਆਂ ਬੜੀਆਂ ਇਹਦੇ ਨੇ ਮੈਂ ਲਿਆਈ ਤੀ ਨਾ।
ਨਾ ਸਾਡੇ ਬਾਰੇ ਵੀ ਕੁਝ ਕਹਿ ਦੋ।
ਆਏ ਨਾ ਬਹੁਤ ਸੋਹਣੀ ਲੱਗਦੀ ਆ। ਮਨਕੀਰਤ ਦਾ ਕੜਾ ਆ ਨਾ ਟੈਟ ਆ, ਫਿਰ ਇਹ ਤਾਰੂਗੀ ਨਹੀਂ ਉਹ ਉੱਪਰ ਤੇ ਤਾਰ ਕੇ ਸਿੱਟਾਂਗੇ ਕਿਤੇ ਨਾ ਕਿਤੇ। ਮਨਕੀਰਤ ਦਾ ਕੜਾ ਤਾਂ ਹੀ ਪਾਤਾ, ਉਹਦਾ ਖੁੱਲਾ ਤਾਂ ਮੈਂ ਇਹਦੇ ਪਾਤਾ।
ਚੱਲ ਖੁੱਲਾ ਤਾਂ ਇਹਦੇ ਪੈ ਗਿਆ ਵਧੀਆ, ਮੈਂ ਤਾਂ ਹਟਾ ਲਓ ਪਾ ਪਾ ਕੇ।
ਡੱਡ ਦਾ ਸੋਚ ਹੀ ਰਿਹਾ ਸੀ ਇਹ ਕਦ ਕਹੂਗੀ ਸਾਡੇ ਬਾਰੇ ਵੀ ਕਹਿ ਦੋ, ਸਾਡੀ ਟੋਰ ਵੀ ਦੇਖ ਲਓ, ਕਹਿ ਹੀ ਦਿੱਤਾ ਫਿਰ। ਆਪਣੇ ਬਾਰੇ ਤਾਂ ਇਹਨੇ ਪੁੱਛਣਾ ਹੀ ਹੁੰਦਾ ਜਿੱਥੇ ਮਰਜ਼ੀ ਜਾਵੇ। ਇਹਦੇ ਖੁੱਲਾ ਸੀ, ਇਹਦੇ ਪੈ ਗਿਆ। ਮੈਂ ਕਿਹਾ ਪਾ ਲਓ, ਪਾ ਪਾ ਕੇ ਹੰਢਾ ਦੋ। ਤੂੰ ਹੀ ਕਹਿੰਦੀ ਆ ਸਾਰਾ ਕੁਝ ਘਰ 'ਚ ਤਾਂ ਤੂੰ ਹੀ ਆ ਸਿਆਣੀ, ਬਾਕੀ ਪਾਗਲ ਆ।
ਕੋਲਡ ਡਰਿੰਕ ਫੇਰ ਨਹੀਂ ਮੈਂ ਪੀਣਾ। ਉਹ ਆ ਲਿਮਕਾ ਹੀ ਆ। ਲਿਮਕਾ ਨਹੀਂ ਨਹੀਂ, ਪਾਣੀ ਪੀਣਾ।
ਨਿੰਬੂ ਪਾਣੀ ਵੀ ਨਹੀਂ।
ਨਿੰਬੂ ਪਾਣੀ ਥੋੜੀ ਆ, ਲਿਮਕਾ।
ਨਿੰਬੂ ਪਾਣੀ ਨਹੀਂ, ਲਿਮਕਾ ਹੈ।
ਅੱਛਾ, ਨਿੰਬੂ।
ਮੈਂ ਕਿਹਾ
ਇਹ ਵੀ ਪੀਣਾ ਨਿੰਬੂ ਪਾਣੀ।
ਤੇ ਨਾਰਮਲ ਪਾਣੀ, ਮੈਨੂੰ ਨਾਰਮਲ ਪਾਣੀ ਦੇ ਦੋ ਬਸ, ਬੜਾ ਗਲਾਸ ਰੱਜ ਕੇ ਪੀ ਲੂੰਗੀ। ਪਾਣੀ ਵਰਗੀ ਰੀਸ ਨਹੀਂ ਹੈਗੀ ਜੀ ਕੋਈ।
ਡੱਡ, ਜੇ ਉਹਨਾਂ ਨੇ ਤੁਹਾਡੇ ਲਈ ਪੀਣ ਨੂੰ ਕੁਝ ਮੰਗਵਾਇਆ ਤੂੰ ਪੀ ਲਾ, ਕਿਉਂ ਇੰਨੇ ਨਖਰੇ ਕਰਕੇ ਦਿਖਾਉਣ ਲੱਗੀ ਆ? ਇਹ ਲੋਟ ਵੀ ਉੱਥੇ ਹੀ ਆਂਦੀ ਆ ਜਿਹੜਾ ਇਹਨਾਂ ਨੂੰ ਖਾਣ ਨੂੰ ਕੁਛ ਨਾ ਦੇਵੇ, ਇਹਨਾਂ ਦੀ ਬੇਇੱਜ਼ਤੀ ਕਰਕੇ ਭੇਜੇ। ਹੁਣ ਕਹਿ ਰਹੀ ਆ ਨਾ ਮੈਨੂੰ ਨੋਰਮਲ ਪਾਣੀ ਦੇ ਦਿਓ, ਮੈਂ ਰੱਜ ਕੇ ਪੀ ਲੂੰਗੀ, ਪਾਣੀ ਵਰਗੀ ਰੀਸ ਨਹੀਂ। ਅੱਗੇ ਦੇਖਿਓ ਕੀ ਕਰਦੀ ਆ।
ਮਾਮੀ, ਵਿੱਚ ਠੰਡਾ ਪਾਣੀ ਮਿਕਸ ਕਰਕੇ ਖਾਣਾ ਹੀ ਖਾਣਾ।
ਮਿਕਸ ਜਿਹਾ ਕਰ ਲਿਆ।
ਮਿਕਸ ਜਗ੍ਹਾ।
ਥੋੜਾ ਜਿਹਾ ਦੁੱਧ ਪਾ ਕੇ ਉਹ ਕੱਚੀ ਲੱਸੀ ਬਣਾ ਦੇ ਬਸ।
ਨਹੀਂ, ਕੱਚੀ ਲੱਸੀ ਬਣਾ ਦੇ ਥੋੜੀ ਜਿਹੀ।
ਇਹ ਦੇਖੋ, ਇਹਦੀ ਹੈ ਜ਼ਬਾਨ, ਹੁਣ ਕੱਚੀ ਲੱਸੀ ਤੇ ਆ ਗਈ। ਪਹਿਲਾਂ ਤਾਂ ਕਹਿ ਰਹੀ ਸੀ ਪਾਣੀ ਵਰਗੀ ਕੋਈ ਰੀਸ ਨਹੀਂ। ਜੇ ਉਹਨਾਂ ਦੇ ਘਰੇ ਦੁੱਧ ਘੱਟ ਹੋਵੇ, ਤੂੰ ਕੱਚੀ ਲੱਸੀ ਨੂੰ ਕਹੀ ਜਾਨੀ ਆ। ਕਿਸੇ ਦੇ ਘਰੇ ਜਾ ਕੇ ਡਿਮਾਂਡਾਂ ਨਹੀਂ ਰੱਖੀ ਦੀਆਂ, ਜੋ ਦਿੰਦੇ ਆ ਖਾ ਪੀ ਲਈਦਾ ਹੁੰਦਾ।
ਫੋਨ ਆ ਜਾਂਦਾ, ਤੁਹਾਡੇ ਘਰ ਵਾਲਾ ਆਏ ਹੋ ਗਿਆ, ਤੁਹਾਡੀ ਮਾਂ ਆਈ ਹੋ ਗਈ, ਤੁਹਾਡੀ ਨਾਨੀ ਆਈ ਹੋ ਗਈ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆਪੇ ਹਸਪੀਟਲ 'ਚ ਪਹੁੰਚ ਜਾਣਾ, ਤੁਸੀਂ ਟੈਨਸ਼ਨ ਨਾ ਲਓ। ਨਾ ਨਾ, ਉਹਨਾਂ ਨੂੰ ਅਸੀਂ ਛੁਡਾ ਦਿੰਦੇ ਆ ਜਾ ਕੇ ਜੇਲ੍ਹ 'ਚ। ਉਹਨੇ ਕਿ ਕਈ ਵਾਰ ਕਹਿੰਦੇ ਜੇਲ੍ਹ 'ਚ ਆਓ ਤੁਸੀਂ, ਸਾਨੂੰ ਇੰਨੇ ਪੈਸੇ ਭੇਜ ਦਿਓ ਵੀ ਅਸੀਂ ਉਹਨਾਂ ਨੂੰ ਛੁਡਾ ਦਿੰਦੇ ਆ, ਬਹੁਤ ਬੜੇ ਕੇਸ 'ਚ ਫਸਣ ਲੱਗੇ ਆ। ਮੈਂ ਕਿਹਾ ਕੋਈ ਨਹੀਂ, ਮੇਰੀ ਪ੍ਰਧਾਨ ਮੰਤਰੀ ਤੱਕ ਪਹੁੰਚੇਗੀ, ਮੈਂ ਆਪੇ ਛੁਡਵਾ ਦੂੰਗੀ। ਮੈਂ ਲਾ ਕੇ ਗੱਲਾਂ ਮਾਰ ਕੇ ਛੱਡ ਦਿੰਦੀ ਆ।
ਡੱਡ ਦੇਖੋ ਇਹਨਾਂ ਦਾ ਕਿਵੇਂ ਫੁੱਦੂ ਬਣਾਉਣ ਲੱਗੀ ਵੀ ਆ। ਨਾਲੇ ਇਹਨੂੰ ਕਿਸੇ ਦਾ ਫੋਨ ਨਹੀਂ ਆਇਆ ਹੋਣਾ, ਵੀਡੀਓ ਦੇਖੀ ਹੋਣੀ ਕਿਸੇ ਦੀ, ਉਹੀ ਦੇਖ ਕੇ ਬੋਲੀ ਜਾਂਦੀ ਆ। ਡੱਡ, ਤੈਨੂੰ ਇਦਾਂ ਕਰਦੇ ਨੂੰ ਬਿਲਕੁਲ ਨਹੀਂ ਸ਼ਰਮ ਆਉਂਦੀ ਹੈਗੀ? ਗਪੌੜ ਮਾਰੀ ਜਾਨੀ ਆ ਬੈਠੀ। ਡੱਡ, ਤੂੰ ਇੰਨੀ ਵਿਹਲੀ ਆ, ਹਰ ਇੱਕ ਨਾਲ ਗੱਲਾਂ ਮਾਰ ਕੇ ਛੱਡ ਦੇਣੀ ਆ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, like, share, comment ਕਰਨਾ ਨਾ ਭੁੱਲਿਓ।